ਪੰਜਾਬ ਜਨ ਇਸ ਵਾਰ ਵਿੱਚ ਕੀ ਕਹਿਣਾ ਚਾਹੁੰਦੇ ਅੱਛਾ ਬਾਈਕੋ ਟਿੱਕਾ ਖਾਲਸਾ ਬਾਈਕੋ ਟਿੱਕੀ ਸਭ ਤੋਂ ਪਹਿਲਾਂ ਤੇ ਸਾਰੀਆਂ ਸੰਗਤਾਂ ਨੂੰ ਗੁਰਨਾਨਕ ਦੇਵ ਜੀ ਦੇ ਜਨਮ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੁੰਦੀਆਂ। ਲੱਗੀ ਸਾਰੀ ਸੰਗਤਾਂ ਸੰਜੋਗ ਨਾਲ ਆਪਾਂ ਇੱਥੇ ਪਾਲਕੀ ਸਾਹਿਬ ਠਾਈ ਆ। ਚਲੋ ਬਹੁਤ ਵਧੀਆ ਲੱਗਾ ਸਾਰੀਆਂ ਸੰਗਤਾਂ ਜੁੜੀਆਂ ਨਾਲ ਸਭ ਨੂੰ ਮੈਂ ਸਿਰ ਤੋਂ ਗੁਰਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਦੇਣਾ ਚਾਹੁੰਦਾ। ਅਈ ਕੋ ਠਿਕਾ ਤਾਲ ਸਭ ਐ ਕੋ ਠਿਕਾ ਪਟੇ ਬਲੇ ਸੋਨ ਹਾਰ ਸਤਰੀਆ ਕਾਰ ਅੱਜ ਦੇ ਯੂਥ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਦੇਖੋ ਜੀ ਅੱਜ ਦੇ ਯੂਥ ਨੂੰ ਮੈਂ ਇਹੋ ਮੈਸੇਜ ਦਵਾਂਗਾ ਨਸ਼ਾ ਚੰਗੂ ਸਭ ਤੋਂ ਪਹਿਲਾਂ ਨਸ਼ਾ ਇੰਨਾ ਕਿ ਜ਼ਿਆਦਾ ਫੈਲ ਗਿਆ ਚਲੋ ਸਾਰੀਆਂ ਸੰਗਤਾਂ ਸਾਰੇ ਯੂਥ ਜੁੜ ਕੇ ਇਕਾਈ ਲੜ ਲੱਗਣ ਗੁਰੂ ਦੇ ਸਿੱਤੇ ਪ੍ਰੋਗਰਾਮ ਕਰਾਉਂਦੇ ਰਹਿਣ ਤੇ ਗੁਰੂ ਵਾਲੇ ਬਣੋ ਠੀਕ ਹੈ ਜੀ ไวายขาศัตร<ป>ู